ਟਰੈਕਟਰ ਪੁਰਾਣਾ ਵੀ ਕੱਟ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ। ਚੌਕੜਾ ਨਵਾਂ ਚੜਵਾਇਆ ਕੱਲ ਹੀ।
ਕੱਲ ਹੀ ਮੰਨ ਕੇ ਚਲੋ, ਹਜੇ ਤਾਂ ਆਪਾਂ ਨੂੰ ਬਿੱਲ ਵਗੈਰਾ ਵੀ ਮਿਲ ਜਾਣਗੇ।
ਬਿੱਲ ਵਗੈਰਾ ਦੇਵਾਂਗੇ ਜੀ, ਬਿੱਲ ਹੈਗਾ ਆਪਣੇ ਕੋਲ।
ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਫੁੱਲ ਓਕੇ, ਬਾਹ ਕੇ ਟਰੈਕਟਰ ਲੈ ਜੇ ਜਿਹੜੇ ਨੇ ਵੀ ਲਿਆਣਾ।
ਠੀਕ ਹੈ ਜੀ।
ਪੂਰੀ ਤਸੱਲੀ ਨਾਲ ਲਿਜਾਵੇ ਬਾਹ ਕੇ।
ਲੋ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo tractor ਦੀ ਮੰਡੀ ਤੇ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਬਾਈ ਜੀ?
ਠੀਕ ਹੈ ਜੀ, ਵਧੀਆ।
ਕਿੰਨੇ ਟਰੈਕਟਰ ਆ ਬਾਈ ਜੀ ਅੱਜ ਆਪਣੇ?
ਟਰੈਕਟਰ ਆਪਣੇ ਕੋਲ ਅੱਜ ਛੇ ਟਰੈਕਟਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਮੇਨ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਮੇਨ ਲੋਕੇਸ਼ਨ ਹੈ ਸਰਸਾ, ਜ਼ਿਲ੍ਹਾ ਪਿੰਡ ਰੰਗਾ।
ਪਿੰਡ ਰੰਗਾ।
ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਆਪਣੇ ਕੋਲੇ ਟਰੈਕਟਰ ਹੋ ਜਾਂਦੇ ਨੇ ਜੀ?
ਟਰੈਕਟਰ ਤਾਂ ਜੀ ਜਿਵੇਂ ਸੌਦੇ ਹੋ ਜਾਂਦੇ ਨੇ, ਹੋਰ ਲਿਆਉਂਦੇ ਆ, ਵਿਕੀ ਜਾਂਦੇ ਨੇ। ਟਰੈਕਟਰ ਤਾਂ ਦਸ ਦਸ ਗਿਆਰਾਂ ਗਿਆਰਾਂ ਵੀ ਕਰ ਲੈਂਦੇ ਆ, ਬਾਰਾਂ ਬਾਰਾਂ ਵੀ ਕਰ ਲੈਂਦੇ ਆ।
ਠੀਕ ਹੈ ਜੀ।
ਹੁਣ ਟਰੈਕਟਰ ਵਿੱਚੋਂ ਵਿੱਚ ਵਿਕ ਗਏ, ਛੇ ਰਹਿ ਗਏ।
ਠੀਕ ਹੈ ਜੀ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਕਿ ਹਾਂ, ਟਰੈਕਟਰ ਦੀ ਗਾਹਕ ਦੀ ਜ਼ਿੰਮੇਵਾਰੀ ਨੇ, ਬਾਕੀ ਟਰੈਕਟਰ ਦੀ ਵੀ ਜ਼ਿੰਮੇਵਾਰੀ ਦੇ ਦਿੰਦੇ, ਅਸੀਂ ਟਰੈਕਟਰ ਮਾੜਾ ਲੈਂਦੇ ਹੀ ਨਹੀਂ।
ਟਰੈਕਟਰ ਦੀ ਮੌਕੇ ਤੇ ਜ਼ਿੰਮੇਵਾਰੀ ਵੀ ਇੱਕ ਵਾਰੀ ਪਾ ਕੇ। ਠੀਕ ਹੈ ਜੀ।
ਹਾਂ, ਵਾਹ ਕੇ ਚੈੱਕ ਕਰਕੇ ਲਿਆ ਸਕਦਾ ਟਰੈਕਟਰ ਅਗਲਾ।
ਤੇ ਬਾਕੀ ਅਗਲਾ ਚੈੱਕ ਕਰਕੇ ਲੈ ਕੇ ਜਾ। ਠੀਕ ਹੈ ਬਾਈ ਜੀ।
ਹਾਂ, ਟਰੈਕਟਰ ਪੁਰਾਣਾ ਵੀ ਕੱਟ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ,
ਜੇ ਟਰੈਕਟਰ ਕੱਟ ਵੀ ਲੈਂਦੇ ਹੋ ਬਾਈ ਜੀ? ਠੀਕ ਹੈ ਜੀ। ਤੇ ਖਰੀਦ ਵੀ ਲੈਂਦੇ ਹੋ ਬਾਈ ਜੀ।
ਖਰੀਦ ਵੀ ਲੈਂਦੇ ਆ ਅਗਲੇ ਤੋਂ।
ਵੈਸੇ ਖਰੀਦਣ ਲਈ ਵੀ ਸੰਪਰਕ ਕਰ ਸਕਦੇ।
ਹਾਂ, ਤੇ ਟਰੈਕਟਰ ਕਿਰਾਏ ਤੇ ਵੀ ਦੇ ਦਿੰਦੇ ਜੇ ਕਿਸੇ ਨੇ ਸੀਜ਼ਨ ਵਾਸਤੇ ਲੈਣਾ ਹੋਵੇ।
ਠੀਕ ਹੈ। ਠੀਕ ਹੈ ਜੀ।
ਹਾਂ,
ਤੇ ਉਹਦਾ ਦਿਹਾੜੀ ਦਾ ਕੀ ਖਰਚਾ ਹੁੰਦਾ ਬਾਈ ਜੀ?
ਦਿਹਾੜੀ ਦਾ ਜੋ ਚੱਲਦਾ ਜੀ ਆਹੀ ਆਪਣੇ ਪੰਦਰਾਂ ਸੌ, ਹਜ਼ਾਰ ਪੰਦਰਾਂ ਸੌ ਰੁਪਇਆ ਚੱਲਦਾ, ਜਿਹੇ ਜਿਹਾ ਸੰਦ ਤੇ ਲਾਉਣਾ ਉਹੀ ਜਿਹੀ ਦਿਹਾੜੀ ਹੁੰਦੀ ਹੈ।
ਠੀਕ ਹੈ ਬਾਈ ਜੀ। ਆਪਣੇ ਕੋਲ ਟੌਪ ਮਾਡਲ ਵੀ ਮਿਲ ਜਾਂਦੇ ਤਿੰਨ ਸਪੀਡ ਵਗੈਰਾ?
ਟੌਪ ਮਾਡਲ ਤਿੰਨ ਸਪੀਡ ਖੜੇ ਨੇ ਜੀ, ਉੱਚੇ ਮਾਡਲ ਖੜੇ ਨੇ, ਬਾਈ ਬਾਈ, ਇੱਕੀ ਇੱਕੀ, ਉੱਨੀ ਉੱਨੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਮੋਬਾਈਲ ਨੰਬਰ ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ, ਬਾਹਠ ਅੱਠ ਸੌ ਛਿਆਲੀ ਇਕਤਾਲੀ ਛੇ ਸੌ ਸਤੱਤਰ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਬਵੰਜਾ ਜ਼ੀਰੋ ਚਾਰ ਤੋਂ ਆਪਾਂ ਸਟਾਰਟ ਕਰਾਂਗੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਚੌਕੜਾ।
ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਜੀ। ਤੇ
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ, ਗਿਆਰਾਂ ਮਾਡਲ ਹੈ ਜੀ, ਸਰਸਾ ਨੰਬਰ ਹੈ।
ਠੀਕ ਹੈ ਜੀ। ਤੇ ਮਾਨਤਾਨ ਜੀ?
ਮਾਨਤਾਨ ਕਰ ਦਿਆਂਗੇ ਜੀ, ਟਰੈਕਟਰ ਦੇ ਦਾਂਗੇ ਅੱਸੀ ਦਾ, ਪੰਦਰਾਂ ਹਜ਼ਾਰ ਰੁਪਇਆ ਤੁਹਾਡੇ ਵੀਡੀਓ ਤੇ ਛੂਟ ਹੈ।
ਠੀਕ ਹੈ ਬਾਈ ਜੀ।
ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਚੌਕੜਾ ਨਵਾਂ ਚੜਵਾਇਆ ਕੱਲ ਹੀ।
ਚੌਕੜਾ ਕੱਲ ਹੀ ਮੰਨ ਕੇ ਚਲੋ, ਹਜੇ ਤਾਂ ਆਪਾਂ ਨੂੰ ਬਿੱਲ ਵਗੈਰਾ ਵੀ ਮਿਲ ਜਾਣਗੇ।
ਬਿੱਲ ਵਗੈਰਾ ਦੇਵਾਂਗੇ ਜੀ, ਬਿੱਲ ਹੈਗਾ ਆਪਣੇ ਕੋਲ।
ਠੀਕ ਹੈ ਜੀ, ਬਿੱਲ ਵੀ ਮਿਲ ਜਾਣਗੇ।
ਹਾਂ
ਠੀਕ ਹੈ ਬਾਈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਗਿਆਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਛੂਟ ਹੈਗੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਤੇ ਉਹ ਵੀ ਬਾਈ ਜੀ ਹਰਿਆਣਾ ਨੰਬਰ ਹੈਗਾ।
ਉਹ ਵੀ ਹਰਿਆਣਾ ਨੰਬਰ ਹੈ, ਇਹ ਵੀ ਐਚ ਆਰ ਫਤਿਹਾਬਾਦ ਦਾ, ਐਚ ਆਰ ਬਾਈ ਨੰਬਰ ਹੈ।
ਠੀਕ ਹੈ ਬਾਈ ਜੀ।
ਤਿੰਨ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ, ਤੇਰਾਂ ਮਾਡਲ ਹੈ, ਚਾਰੇ ਟਾਇਰ ਨਵੇਂ ਹੈ, ਸੋਹਣਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ, ਵੀਹ ਹਜ਼ਾਰ ਦੀ ਇਹ 'ਚ ਛੂਟ ਹੋ ਗਈ ਬਾਈ ਜੀ।
ਹਾਂ,
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਟਰੈਕਟਰ ਪੂਰਾ ਓਕੇ ਪਿਆ, ਸਿੰਗਲ ਸਟਾਰ ਹੈਗਾ ਤੇ ਸਾਦੇ ਕਟਾਈ ਵਾਲਾ ਹੈਗਾ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਫੁੱਲ ਓਕੇ, ਬਾਹ ਕੇ ਟਰੈਕਟਰ ਲੈ ਜੇ ਜਿਹੜੇ ਨੇ ਵੀ ਲਿਆਣਾ, ਪੂਰੀ ਤਸੱਲੀ ਨਾਲ ਲਿਜਾਵੇ ਬਾਹ ਕੇ।
ਠੀਕ ਹੈ ਜੀ। ਠੀਕ ਹੈ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ?
ਰੰਗ ਪੇਂਟ ਦਾ ਕੱਲੇ ਮਗਰਾਟਾਂ ਤੇ ਜ਼ਰੂਰ ਪਿੱਛੇ ਪਿੱਛੇ ਫੁਹਾਰਾ, ਹੋਰ ਕਿਤੇ ਨਾ ਇੰਜਣ ਤੇ ਨਾ ਛੋਹ ਤੇ ਨਾ ਮਗਰਾਟਾਂ ਦੇ ਅੱਗੇ ਹੈ।
ਠੀਕ ਆ ਬਾਈ ਜੀ। ਚੈੱਕ ਕਰਵਾਇਆ ਜਸਪ੍ਰੀਤ, ਬਾਕੀ ਮਗਰਾਟ ਵਗੈਰਾ। ਚਲੋ ਬਾਈ, ਚੈੱਕ ਵੀ ਕਰ ਲਓ ਮਗਰਾਟ ਵਗੈਰਾ।
ਤੇ ਸਾਫ ਪਏ ਨੇਗੇ। ਬਾਕੀ ਬਾਈ ਨੇ ਗਾਰੰਟੀ ਦੇ ਦਿੱਤੀ, ਜਿਹੜੀ ਚੀਜ਼ ਹੋਊਗੀ ਦੱਸ ਕੇ ਦੇਵਾਂਗੇ।
ਉਹੀ ਹੋਊਗੀ, ਹਾਂ, ਦੱਸ ਕੇ ਦੇਵਾਂਗੇ।
ਠੀਕ ਆ, ਵੀ ਇਹ ਨਹੀਂ।
ਜਿੱਥੋਂ ਰੰਗ ਹੁੰਦਾ, ਜਿਵੇਂ ਹੁਣ ਇਹਨਾਂ ਦੇ ਮਗਰੈਟਾਂ ਦੇ ਪਿੱਛੇ ਫੁਆਰਾ ਹੈਗਾ, ਆਪਾਂ ਉਹ ਦੱਸਤਾ।
ਠੀਕ ਹੈ ਜੀ, ਕਈ ਵਾਰ ਹੁੰਦਾ ਗਾ ਗਾਹਕ ਆਵੇ ਚੱਲ ਗਿਆ ਨਾ।
ਹਾਂ, ਗਾਹਕ ਆ ਜੇ ਗਾਹਾਂ ਕੁਝ ਹੋਰ ਨਿਕਲੇ, ਉਹ ਗੱਲ ਨਹੀਂ ਆਪਾਂ ਕਰਦੇ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ
ਬਾਕੀ ਨੰਬਰ ਆਏਗਾ ਬਾਈਆਂ ਦਾ, ਕੰਟੈਕਟ ਕਰ ਲਿਓ। ਤੇ ਅੱਗੇ ਬਾਈ ਜੀ ਇੰਡੋ ਫਾਰਮ ਤੀਹ ਪਚਵੰਜਾ ਡੀ ਆਈ, ਤੇ ਜਿਵੇਂ ਆਪਾਂ ਕਹਦੀਏ ਐਨ ਵੀ ਤੋਂ ਥੋੜੀ ਜ਼ਿਆਦਾ ਵੱਧ ਆਣਾ ਇਹਦੀ ਡਿਮਾਂਡ।
ਹਾਂ ਜੀ, ਇਹ ਪਚਵੰਜਾ ਹਾਰਸ ਪਾਵਰ ਹੁੰਦਾ, ਐਨ ਵੀ ਪੰਜਾਹ ਹਾਰਸ ਪਾਵਰ ਹੁੰਦਾ।
ਠੀਕ ਠੀਕ ਹੈ ਜੀ। ਤੇ ਸੋਲਾਂ ਦੇ ਟਾਇਰਾਂ ਚ ਹੈਗਾ।
ਸੋਲਾਂ ਦੇ ਟਾਇਰਾਂ 'ਚ ਹੈ ਜੀ, ਇਹ ਇੱਕੀ ਮਾਡਲ ਹੈ।
ਠੀਕ ਹੈ, ਕਿੰਨੇ ਘੰਟੇ ਚੱਲਿਆ ਤਕਰੀਬਨ ਬਾਈ ਜੀ?
ਇਹ ਸੱਤ ਸੌ ਘੰਟਾ ਚੱਲਿਆ ਜੀ, ਸੱਤ ਸੌ ਕੁਛ ਘੰਟੇ ਚੱਲਿਆ ਹੋਇਆ ਹੈ,
ਠੀਕ ਹੈ ਜੀ, ਸੱਤ ਅੱਠ ਸੌ ਦੇ ਵਿੱਚ ਵਿੱਚ ਚੱਲਿਆ ਹੋਇਆ ਹੈਗਾ ਜਿਵੇਂ ਆਪਾਂ ਕਹਦੀਏ।
ਅੱਠ ਸੌ ਤੋਂ ਥੱਲੇ ਹੈ ਜੀ।
ਠੀਕ ਹੈ ਜੀ, ਇੱਕੇ ਮਾਡਲ ਹੈਗਾ ਤੇ
ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ,
ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਤੀਹ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਤੀਹ ਹਜ਼ਾਰ ਦਾ।
ਹਾਂ, ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਤੇ ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਨਾਲ ਦੇ ਨੇਗੇ, ਪਚਾਸੀ ਨੱਬੇ ਪੈਸੇ।
ਪਚਾਸੀ ਨੱਬੇ ਪੈਸੇ, ਨੱਬੇ ਪੈਸੇ ਦਾ ਟਾਇਰ ਨਾਲ ਦੇ।
ਠੀਕ ਹੈ, ਰਿਵਰਸ ਪੀਟੀਓ ਚ ਆ ਗਿਆ ਇਹ ਵੀ ਬਾਈ ਜੀ, ਫੁੱਲ ਟੌਪ ਮਾਡਲ ਆ ਗਿਆ ਬਾਈ ਜੀ।
ਹਾਂਜੀ ਹਾਂਜੀ, ਟੌਪ ਮਾਡਲ ਹੈ,
ਠੀਕ ਹੈ ਬਾਈ ਜੀ, ਬਾਕੀ ਟਰੈਕਟਰ ਜਿੰਨਾ ਵੀ ਹੋਏਗਾ ਓਰੀਜਨਲ ਹੀ ਹੈ।
ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ T X T model ਚ ਚਾ ਛੱਤੀ ਤੀਹ ਤੇ ਨਿਊ ਹਾਲੈਂਡ ਤੇ T X T model ਵਾਲਾ ਗਿਆ, ਟੌਪ ਮਾਡਲ ਆ ਬਾਈ ਜੀ।
ਇਹ ਛੱਤੀ ਤੀਹ ਹੈ ਜੀ। ਹਾਂ, ਤਿੰਨ ਸਪੀਡ ਹੈ, ਉੱਨੀ ਮਾਡਲ ਹੈ, ਛੇ ਲੱਖ ਰੁਪਇਆ ਡਿਮਾਂਡ ਹੈ, ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ ਠੀਕ ਆ ਬਾਈ ਜੀ। ਤੇ ਬਾਕੀ ਜਿਹੜਾ ਤਿੰਨ ਸਪੀਡ ਆ, ਤਿੰਨ ਸਪੀਡ ਬਾਈ ਜੀ ਕੰਪਨੀ ਵੱਲੋਂ ਆ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੈ। ਕੰਪਨੀ ਵੱਲੋਂ ਹੀ ਆਉਂਦੇ ਨੇ ਜੀ ਇਹ ਤਿੰਨ ਸਪੀਡ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਕੰਪਨੀ ਵੱਲੋਂ ਤੇ ਸੋਲਾਂ ਦੇ ਟਾਇਰਾਂ 'ਚ ਟਾਇਰ ਕਿੰਨੇ ਕੁ?
ਪੱਚੀ ਸੌ ਘੰਟਾ ਟਰੈਕਟਰ ਚੱਲਿਆ, ਪਚਾਸੀ ਪੈਸੇ ਨਾਲ ਦੇ ਟਾਇਰ ਹੈ।
ਲੈ ਵੀ ਪੱਚੀ ਸੌ ਘੰਟਾ ਚੱਲਿਆ ਹੋਇਆ, ਕੰਪਨੀ ਰਿਕਾਰਡ ਤੇ ਜੂਜੀ ਗੇਅਰ ਵਾਲਾ ਗਾ।
ਹਾਂ
ਇੱਕ ਨਾਲ ਸੁਪਰ ਵਾਲਾ, ਸੁਪਰ ਵਾਲਾ ਗਿਆ, ਪਲੱਸ ਵਾਲਾ ਗਿਆ, ਜੂਜੀ ਗੇਅਰ ਵਾਲਾ ਗਿਆ ਤੇ ਫੁੱਲ ਟੌਪ ਮਾਡਲ ਆ ਗਿਆ।
ਹਾਂ
ਠੀਕ ਹੈ ਬਾਈ, ਬਾਕੀ ਮੌਕੇ ਤੇ ਬਾਈ ਨੇ ਮਾਨਤਾਨ ਕਰ ਹੀ ਦਿੱਤਾ।
ਹਾਂਜੀ,
ਤੇ ਅਗਲਾ ਬਾਈ ਜੀ ਆ ਗਿਆ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ,
ਠੀਕ ਹੈ ਬਾਈ ਜੀ। ਤੇ ਰੰਗ ਰੰਗ ਪਿੰਡ ਦਾ ਸਾਰਾ ਓਰੀਜਨਲ ਹੀ ਬਾਈ ਜੀ।
ਸਾਰਾ ਓਰੀਜਨਲ ਟਰੈਕਟਰ ਹੈ। ਮਗਰਲੇ ਪਚਾਸੀ ਪੈਸੇ ਟਾਇਰ ਹੈ, ਮੂਹਰਲੇ ਫਰੰਟ ਦੇ ਨਵੇਂ ਟਾਇਰ ਹੈ।
ਠੀਕ ਹੈ ਜੀ, ਫਰੰਟ ਟਾਇਰ ਜੇਕੇ ਦੇ ਨੇਗੇ ਜਮਾ ਨਵੇਂ ਤੇ ਹਰਿਆਣੇ ਦਾ ਨੰਬਰ ਹੈ ਇਹ ਵੀ ਬਾਈ ਜੀ। ਤੇ ਮਾਡਲ ਬਾਈ ਜੀ?
ਮਾਡਲ ਇਹ ਦੋ ਹਜ਼ਾਰ ਸੱਤ ਹੈ ਜੀ, ਦੋ ਪਚਾਨਵੇਂ ਡਿਮਾਂਡ ਹੈ,
ਠੀਕ ਹੈ ਜੀ। ਤੇ
ਟਰੈਕਟਰ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ ਰੁਪਏ ਦਾ, ਇਦੋਂ ਨਹੀਂ ਘਟਣਾ।
ਠੀਕ ਹੈ ਜੀ, ਠੀਕ ਹੈ ਜੀ, ਸਾਦੀ ਕਟਾਈ ਵਾਲਾ ਬਾਈ ਜੀ।
ਸਾਦੀ ਕਟਾਈ ਦਾ, ਗੇਅਰ ਇੰਜਨ ਦੀ ਫੁੱਲ ਗਾਰੰਟੀ ਹੈ, ਸਰਸਾ ਨੰਬਰ ਹੈ।
ਠੀਕ ਹੈ ਬਾਈ ਜੀ। ਤੇ ਇੱਕ ਅੱਠ ਸੌ,
ਆ ਗਿਆ ਅੱਠ ਸੌ ਪਚਵੰਜਾ ਇੱਕੀ ਮਾਡਲ।
ਠੀਕ ਹੈ ਜੀ। ਲਓ ਬਾਈ ਜੀ, ਅੱਠ ਸੌ ਪਚਵੰਜਾ ਵੀ ਆ ਗਿਆ, ਇੱਕੀ ਮਾਡਲ, ਤੇ ਇਹ ਵੀ ਅਲੱਗ ਦੇ ਕਲੱਚ ਵਾਲਾ ਆ ਗਿਆ ਬਾਈ ਜੀ।
ਹਾਂਜੀ, ਇਹ ਅੱਡ ਦੇ ਕਲੱਚ ਵਾਲਾ, ਇਹ ਤਿੰਨ ਸਪੀਡ ਹੈ,
ਠੀਕ ਹੈ ਜੀ, ਠੀਕ ਹੈ ਜੀ, ਤਿੰਨ ਸਪੀਡ ਹੈਗਾ।
ਹਾਂ, ਨੱਬੇ ਪੈਸੇ ਟਾਇਰ ਹੈ ਨਾਲ ਦੇ ਚਾਰੇ, ਸੱਤ ਸੌ ਤੇ ਸੱਤਰ ਘੰਟੇ ਟਰੈਕਟਰ ਚੱਲਿਆ ਜੀ, ਸਾਰਾ ਰੇ ਨਾਲ,
ਠੀਕ ਹੈ ਜੀ, ਠੀਕ ਹੈ, ਆ ਕੰਪਨੀ ਰਿਕਾਰਡ।
ਕੰਪਨੀ ਰਿਕਾਰਡ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ ਤਾਂ ਕੁਝ ਕਹਿ ਨਹੀਂ ਸਕਦੇ ਹਨਾ, ਜਮਾ ਨਵੇਂ ਪਿਆ ਹੈਗਾ।
ਇੰਜਨ ਗੇਅਰ ਦਾ ਨਵਾਂ ਹੀ ਪਿਆ ਜੀ, ਜਦੋਂ ਚੱਲੇ ਸੱਤ ਸੌ ਘੰਟਾ ਹੈਗਾ। ਸੱਤ ਲੱਖ ਤੇ ਸੱਤ ਸੱਤ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ, ਛੇ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ, ਇਹ ਚੋਂ ਵੀ ਸਾਰੇ ਟਰੈਕਟਰ ਚੋਂ ਵੀਹ ਵੀਹ ਹਜ਼ਾਰ ਰੁਪਏ ਦੀ ਛੂਟ ਹੈਗੀ।
ਹਾਂ, ਲੈਸ ਹੈ ਜੀ, ਹਾਂ। ਉਹ ਵੀ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਉਹਦਾ ਮਾਨਤਾਨ ਕਰਦੇ ਆ ਜੀ।
ਠੀਕ ਠੀਕ ਹੈ ਜੀ, ਉਹ ਵੀ ਮਾਨਤਾ ਨਾ ਇਹ ਤੋਂ ਬਾਅਦ ਚ ਹੋ ਜਾਊਗਾ ਬਾਈ ਜੇ ਤੁਸੀਂ ਵੀਡੀਓ ਦੇਖ ਕੇ ਆਓਗੇ।
ਹਾਂ ਹਾਂ,
ਬਾਕੀ ਚਾਰੇ ਪਾਸੇ ਨਿਗਾਹ ਮਰਵਾ ਦੇ ਬਾਈ ਜੀ ਟਰੈਕਟਰ ਤੇ। ਟਰੈਕਟਰ ਪੂਰਾ ਘੈਂਟ ਪਿਆਗਾ, ਨਵੇਂ ਵਾਂਗੂ ਪਿਆਗਾ। ਤੇ ਇਹ ਵੀ ਹਰਿਆਣਾ ਨੰਬਰ ਤੇ ਬਾਈ ਜੀ?
ਹਰਿਆਣਾ ਨੰਬਰ ਹੈ ਜੀ, ਕੈਸ਼ ਦਾ ਟਰੈਕਟਰ ਹੈ।
ਠੀਕ ਹੈ ਜੀ। ਜਿਹੜੇ ਟਰੈਕਟਰ ਹੁੰਦੇ ਨੇ ਬਾਈ ਜੀ, ਫਸਟ ਤੇ ਸੈਕੰਡ ਓਨਰ ਹੀ ਹੁੰਦੇ ਨੇ ਜ਼ਿਆਦਾਤਰ?
ਫਸਟ ਓਨਰ ਹੀ ਹੁੰਦੇ ਨੇ ਜ਼ਿਆਦਾਤਰ ਆਪਣੇ ਕੋਲ, ਸੈਕੰਡ ਓਨਰ ਘੱਟ ਲੈਨੇ, ਫਸਟ ਓਨਰ ਹੀ ਲੈਨੇ ਆਪਾਂ।
ਠੀਕ ਹੈ, ਠੀਕ ਆ ਬਾਈ ਜੀ, ਫਸਟ ਤੇ ਸੈਕੰਡ ਓਨਰ ਹੀ ਹੁੰਦੇ ਹੈਗੇ ਤੇ ਹੁੰਦੇ ਜ਼ਿਆਦਾਤਰ ਹਰਿਆਣਾ ਨੰਬਰ ਤੇ ਨੇ।
ਹਾਂ ਹਾਂ, ਜ਼ਿਆਦਾਤਰ ਆਪਾਂ ਹਰਿਆਣਾ ਨੰਬਰ ਲੈਨੇ ਕਿਉਂਕਿ ਆਪਾਂ ਰਹਿੰਦੇ ਹਰਿਆਣੇ 'ਚ।
ਠੀਕ ਹੈ ਜੀ। ਤੇ ਐਨਓਸੀ ਵਗੈਰਾ ਕਢਾ ਕੇ ਦੇ ਦੋਗੇ ਬਾਈ?
ਐਨਓਸੀ ਕਢਾ ਕੇ ਦੇਵਾਂਗੇ, ਜਿੱਥੋਂ ਦੀ ਮਰਜ਼ੀ ਕਢਵਾ ਲਿਆ ਅਗਲਾ ਐਨਓਸੀ। ਆਪਾਂ ਤਾਂ ਹੁਣ ਯੂਪੀ ਦੇ ਬੰਦੇ ਲੱਗੇ ਨੇ ਟਰੈਕਟਰ, ਯੂਪੀ ਦੀਆਂ ਵੀ ਕਢਾ ਕੇ ਦਿੰਦੇ ਆ ਐਨਓਸੀ, ਪੰਜਾਬ ਦੀ ਵੀ ਕਢਵਾ ਦਿੰਦੇ ਆ, ਹਰਿਆਣੇ ਤਾਂ ਨਿਕਲਣੀ ਨਿਕਲਣੀ ਆ ਦੇਖੋ।
ਕਿਹੜੀ ਪੰਜਾਬ ਦੇ? ਹਾਂਜੀ, ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਹੈਗੀ ਆ ਸੁਵਿਧਾ?
ਲੋਨ ਵਗੈਰਾ ਵੀ ਕਰਵਾ ਦਿੰਦੇ ਅਸੀਂ।
ਠੀਕ ਹੈ ਜੀ।
ਹਾਂ
ਤੇ ਬਾਕੀ ਸਿਵਲ ਤੇ ਡਿਪੈਂਡ ਆਗੇ, ਠੀਕ ਹੈ ਜੀ, ਕਿਰਾਏ ਕੱਪੜੇ ਵਾਲੀ ਵੀ।
ਹਾਂ ਜੀ,
ਤੇ ਜੇ ਆਪਾਂ ਲੱਗ ਚਲੇ ਬਈ, ਸਟਾਰਟਿੰਗ ਕਿੰਨੇ ਕੁ ਰੁਪਈਆ ਤੋਂ ਵਾਲਾ ਟਰੈਕਟਰ ਖਰੀਦ ਸਕਦਾ ਗਾ ਆਪਣੇ ਕੋਲੋਂ?
ਹਾਂ, ਦੇਖੋ ਜਿਵੇਂ ਅਗਲੇ ਦੀ ਗੁੰਜਾਇਸ਼ ਹੁੰਦੀ ਉਸੇ ਹਿਸਾਬ ਹੀ ਖਰੀਦਣਾ ਅਗਲੇ ਨੇ ਤਾਂ।
ਠੀਕ ਹੈ ਜੀ।
ਹਾਂ
ਤੇ ਬਾਕੀ ਆਪਣੇ ਕੋਲੇ ਵਾਜਬ ਰੇਟ ਵਾਲੇ ਟਰੈਕਟਰ ਵੀ ਹੁੰਦੇ ਨੇ ਲੈ?
ਹਾਂ ਹਾਂ, ਹੁੰਦੇ ਨੇ ਜੀ। ਜਿਵੇਂ ਹੁਣ ਉਹ ਦੇਖ ਲਓ ਸੋਨਾਲੀਕਾ ਵਾਜਬ ਰੇਟ 'ਚ ਹੀ ਹੈ, ਕੋਈ ਬਾਹਲਾ ਨਹੀਂਗਾ, ਆਮ ਜ਼ਿਮੀਂਦਾਰ ਦਾ ਹੀ ਹੈ ਰੇਟ।
ਠੀਕ ਹੈ ਜੀ, ਠੀਕ ਹੈ ਜੀ।
ਛੋਟੇ ਜ਼ਿਮੀਂਦਾਰ ਵਾਸਤੇ ਨਾਲੇ ਟਰੈਕਟਰ ਚੰਗਾ ਹੈ, ਕਾਸੇ ਬਾਹੀ 'ਚ ਕਾਸੇ 'ਚ ਹੀ ਲਾਈ ਰੱਖੋ ਇਹਨੂੰ, ਟਰਾਲੇ ਤੇ ਬਾਈ।
ਠੀਕ ਹੈ, ਨਾਲੇ ਤੇਲ ਖਰਚਾ ਘੱਟ ਹੈਗਾ।
ਡੀਜ਼ਲ ਖਰਚਾ ਤਾਂ ਬਹੁਤ ਘੱਟ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।